ਭਾਰਤ ਤੇ ਇੰਗਲੈਂਡ ਵਿਚਾਲੇ ਐਂਡਰਸਨ ਤੇਂਦੁਲਕਰ ਟਰਾਫੀ ਦਾ ਪੰਜਵਾਂ ਅਤੇ ਆਖਰੀ ਕ੍ਰਿਕਟ ਮੈਚ ਇੰਗਲੈਂਡ ਦੇ ਓਵਲ ਸਟੇਡੀਅਮ ਵਿੱਚ ਖੇਡਿਆ ਜਾ ਰਿਹਾ ਹੈ। ਭਾਰਤ ਨੇ ਪਹਿਲੇ ਦਿਨ ਦੀ ਖੇਡ ਖਤਮ ਹੋਣ ਤੇ ਛੇ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਚਾਰ ਦੌੜਾਂ ਬਣਾ ਲਈਆਂ ਸਨ। ਭਾਰਤੀ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਨੇ ਸੁਨੀਲ ਗਵਾਸਕਰ ਵੱਲੋਂ ਸੰਤਾਲੀ ਸਾਲ ਪਹਿਲਾਂ ਇੱਕ ਟੈਸਟ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਤੋੜਿਆ। ਗਿੱਲ ਨੇ ਓਵਲ ਵਿਖੇ ਟੈਸਟ ਲੜੀ ਵਿੱਚ ਸੱਤ ਸੌ ਤਰਤਾਲੀ ਦੌੜਾਂ ਪੂਰੀਆਂ ਕਰ ਲਈਆਂ। ਇਸ ਤੋਂ ਪਹਿਲਾਂ ਸੁਨੀਲ ਗਵਾਸਕਰ ਨੇ ਉੱਨੀ ਸੌ ਅਠੱਤਰ ਉਨਾਸੀ ਦੀ ਲੜੀ ਵਿੱਚ ਵੈਸਟ ਇੰਡੀਜ਼ ਖਿਲਾਫ ਸੱਤ ਸੌ ਬੱਤੀ ਦੌੜਾਂ ਬਣਾਈਆਂ ਸਨ। ਇਸ ਵਾਰ ਸ਼ੁਭਮਨ ਗਿੱਲ ਸਿਰਫ ਇੱਕੀ ਦੌੜਾਂ ਬਣਾ ਕੇ ਰਨ ਆਊਟ ਹੋਇਆ। ਭਾਰਤੀ ਪਾਰੀ ਨੂੰ ਸੰਭਾਲਦਿਆਂ ਕਰੁਣ ਨਾਇਰ ਨੇ ਤਕਰੀਬਨ ਅੱਠ ਸਾਲਾਂ ਬਾਅਦ ਟੈਸਟ ਕੈਰੀਅਰ ਦਾ ਅਰਧ ਸੈਂਕੜਾ ਜੜਿਆ। ਅਰੁਣ ਨਾਇਰ ਬਵੰਜਾ ਦੌੜਾਂ ਬਣਾ ਕੇ ਕਰੀਜ਼ ਤੇ ਡਟਿਆ ਹੋਇਆ ਹੈ, ਜਦਕਿ ਸਾਈ ਸੁਦਰਸ਼ਨ ਅਠੱਤੀ, ਕੇ ਐਲ ਰਾਹੁਲ ਚੌਦਾਂ, ਯਸ਼ਸਵੀ ਜੈਸਵਾਲ ਦੋ, ਰਵਿੰਦਰ ਜਡੇਜਾ ਨੌਂ ਅਤੇ ਧਰੁਵ ਉੱਨੀ ਦੌੜਾਂ ਬਣਾ ਕੇ ਆਊਟ ਹੋਏ।